ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਹਾਜ਼ਰ ਹੋਏ ਹਾਂ ਨਵੀਂ ਵੀਡੀਓ ਲੈ ਕੇ। ਅੱਜ ਸੰਗਰਾਂਦ ਦਾ ਦਿਹਾੜਾ ਜੀ, ਸਾਰਿਆਂ ਨੂੰ ਮਾਘੀ ਦੀਆਂ ਲੱਖ ਲੱਖ ਵਧਾਈਆਂ। ਅੱਜ ਜੀ ਆਪਾਂ ਨਵੀਂ ਖੁਸ਼ੀ ਖਬਰੀ ਦੇਵਾਂਗੇ। ਅੱਜ ਲੈ ਕੇ ਆਉਣੇ ਜੀ ਆਪਾਂ ਨੇ ਗੱਡੀ। ਗੱਡੀ ਦੀ ਵੀਡੀਓ ਤੁਹਾਨੂੰ ਪਾਵਾਂਗੇ। ਵਾਹਿਗੁਰੂ ਨੇ ਕਿਰਪਾ ਕਰਤੀ। ਫੋਨ ਆ ਗਿਆ ਏਜੰਸੀ ਵਾਲਿਆਂ ਦਾ, ਹੁਣ ਅਸੀਂ ਏਜੰਸੀ ਨੂੰ ਚੱਲੇ ਹਾਂ। ਏਜੰਸੀ 'ਚ ਜਾ ਕੇ ਤੁਹਾਨੂੰ ਵੀਡੀਓ ਦਿਖਾਵਾਂਗੇ। ਮੇਰਾ ਚੈਨਲ ਸਬਸਕ੍ਰਾਈਬ ਕਰਿਓ, ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ। ਚਲੋ ਜੀ, ਦਿਖਾਉਂਦੇ ਹਾਂ ਫਿਰ ਅੱਗੇ ਜਾ ਕੇ।
Mandami il link di quel blog lì dove metti il video.
Sì, ti mando il link.
Me lo mandi per messaggio.
Va bene, grazie.
ਲਓ ਜੀ, ਗੱਡੀ ਦੀ ਚਾਬੀ ਸਾਨੂੰ ਮਿਲ ਗਈ। ਅਸੀਂ ਚੱਲੇ ਹੁਣ ਘਰ ਨੂੰ। ਵਲੌਗ ਨਾਲ ਬਣੇ ਰਹੋ। ਲਓ ਜੀ, ਹੁਣ ਆ ਗਏ ਅਸੀਂ ਗੁਰਦੁਆਰਾ ਸਾਹਿਬ ਜਾ ਕੇ ਘਰ। ਹੁਣ ਆਪਣਾ ਕਰਦੇ ਹਾਂ ਸ਼ਗਨ ਵਿਹਾਰ, ਤੇਲ ਚੋਂਦੇ ਹਾਂ। ਬਣਾ।